ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਉੱਤੇ। ਖੀਰ ਤਾਂ ਤੁਸੀਂ ਬਹੁਤ ਵਾਰ ਖਾਧੀ ਵੀ ਹੋਣੀ ਹੈ ਤੇ ਨਾਲ ਹੀ ਬਣਾਈ ਵੀ ਹੋਣੀ ਆ, ਪਰ ਜਿਹੜੇ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਖੀਰ ਬਣਾਉਣੀ ਦਿਖਾਵਾਂਗੇ, ਇਹ ਤਰੀਕਾ ਬਿਲਕੁਲ ਹੀ ਅਲੱਗ ਹੈ ਤੇ ਇਸ ਦੇ ਨਾਲ ਖੀਰ ਆ ਜਿਹੜੀ ਬਹੁਤ ਵਧੀਆ ਬਣਦੀ ਆ ਤੇ ਇੱਕਦਮ ਮਲਾਈਦਾਰ ਖੀਰ ਆ ਜਿਹੜੀ ਆਪਣੀ ਬਣ ਕੇ ਤਿਆਰ ਹੁੰਦੀ ਆ ਤੇ ਇਹਦਾ ਟੇਸਟ ਆ ਜਿਹੜਾ ਬਿਲਕੁਲ ਰਬੜੀ ਦੀ ਤਰ੍ਹਾਂ ਆਪਾਂ ਨੂੰ ਮਿਲਦਾ ਏ। ਤੇ ਇਹ ਖੀਰ ਦੀ ਰੈਸਪੀ ਬਣਾਉਣ ਦੇ ਲਈ ਤੁਸੀਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਤੁਸੀਂ ਇਹ ਖੀਰ ਜ਼ਰੂਰ ਉਹਨਾਂ ਨੂੰ ਬਣਾ ਕੇ ਖਵਾਇਓ। ਚਲੋ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ।
ਖੀਰ ਬਣਾਉਣ ਦੇ ਲਈ ਆਪਾਂ ਨੇ ਚੌਲ ਲੈ ਲਏ ਨੇ। ਚੌਲ ਆਪਾਂ ਨੇ ਅੱਧੀ ਕੁ ਕੌਲੀ ਲਏ ਨੇ। ਆਪਾਂ ਸਿਰਫ ਇਹ ਤੁਹਾਨੂੰ ਜਿਹੜੀ ਨਵੇਂ ਤਰੀਕੇ ਨਾਲ ਖੀਰ ਬਣਾਉਣ ਦੀ ਟ੍ਰਿਕ ਆ ਉਹ ਦਿਖਾ ਰਹੇ ਹਾਂ, ਇਸ ਕਰਕੇ ਆਪਾਂ ਚੌਲ ਨੇ ਜਿਹੜੇ ਘੱਟ ਲਏ ਨੇ। ਆਪਾਂ ਥੋੜੀ ਮਾਤਰਾ ਦੇ ਵਿੱਚ ਇਹ ਖੀਰ ਆ ਜਿਹੜੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਆ। ਇਹ ਚੌਲ ਨੇ ਜਿਹੜੇ ਆਪਾਂ ਇਹ ਬਨਸਪਤੀ ਲਏ ਨੇ, ਤੁਸੀਂ ਜਿਹੜੇ ਵੀ ਤੁਹਾਡੇ ਕੋਲ ਚੌਲ ਹੋਣ ਤੁਸੀਂ ਉਹ ਲੈ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਜਦੋਂ ਤੱਕ ਇਹਨਾਂ ਦਾ ਪਾਣੀ ਆ ਜਿਹੜਾ ਸਾਫ਼ ਨਾ ਹੋ ਜਾਵੇ ਉਦੋਂ ਤੱਕ ਆਪਾਂ ਇਹਨਾਂ ਨੂੰ ਵਾਸ਼ ਕਰ ਲੈਣਾ। ਤੇ ਹੁਣ ਆਪਾਂ ਪਾਣੀ ਆ ਜਿਹੜਾ ਉਹਨੂੰ ਨਿਚੋੜ ਦੇਵਾਂਗੇ। ਤੇ ਇੱਕ ਵਾਰ ਆਪਾਂ ਫਿਰ ਤੋਂ ਪਾਣੀ ਆ ਜਿਹੜਾ ਸਾਫ਼ ਪਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਵਾਰ ਤੋਂ ਫੇਰ ਆ ਜਿਹੜਾ ਪਾਣੀ ਪਾ ਕੇ ਰੱਖ ਲਵਾਂਗੇ। ਤੁਸੀਂ ਦੇਖ ਸਕਦੇ ਹੋ ਚੌਲਾਂ ਦਾ ਪਾਣੀ ਆ ਜਿਹੜਾ ਬਿਲਕੁਲ ਸਾਫ਼ ਆ। ਤੇ ਹੁਣ ਆਪਾਂ ਇਹਨਾਂ ਨੂੰ 20 ਤੋਂ 25 ਮਿੰਟ ਤੱਕ ਭਿਉਂ ਕੇ ਇਸੇ ਤਰ੍ਹਾਂ ਪਏ ਰਹਿਣ ਦੇਵਾਂਗੇ। ਉਦੋਂ ਤੱਕ ਆਪਾਂ ਜਿਹੜਾ ਦੁੱਧ ਆ ਉਹਨੂੰ ਗੈਸ ਦੇ ਉੱਪਰ ਉਬਾਲਣ ਦੇ ਲਈ ਰੱਖ ਲਵਾਂਗੇ। ਤੇ ਹੁਣ ਆਪਾਂ ਚੌਲ ਨੇ ਜਿਹੜੇ ਆਪਣੇ ਢੱਕਤੇ ਨੇ, ਹੁਣ ਆਪਾਂ ਦੁੱਧ ਰੱਖਾਂਗੇ। ਤੇ ਹੁਣ ਆਪਾਂ ਇੱਧਰ ਗੈਸ ਦੇ ਉੱਪਰ ਫਰਾਈ ਪੈਨ ਆ ਜਿਹੜਾ ਰੱਖ ਲਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਆ ਪਾ ਲਵਾਂਗੇ। ਦੁੱਧ ਆਪਾਂ 1 ਕਿਲੋ ਦੇ ਕਰੀਬ ਲਿਆ ਏ। ਇਹ ਤੁਸੀਂ ਉਬਾਲੀ ਵਾਲਾ ਜਾਂ ਕੱਚਾ ਦੁੱਧ ਆ ਜਿਹੜਾ ਲੈ ਸਕਦੇ ਹੋ। ਇਹ ਫੁੱਲ ਫੈਟ ਮੱਝ ਦਾ ਦੁੱਧ ਆ। ਤੇ ਜੇਕਰ ਆਪਾਂ ਦੁੱਧ ਮੱਝ ਦਾ ਲਵਾਂਗੇ ਤਾਂ ਆਪਣੀ ਖੀਰ ਆ ਜਿਹੜੀ ਉਹ ਬਿਲਕੁਲ ਕਰੀਮੀ ਟੈਕਸਚਰ ਦੀ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਇਹਨੂੰ ਉਬਾਲੀ ਆਉਣ ਤੱਕ ਰਝਾਵਾਂਗੇ। ਤੇ ਬਾਅਦ ਵਿੱਚ ਆਪਾਂ ਉਬਾਲ ਆਉਣ ਤੋਂ ਬਾਅਦ ਆਪਾਂ ਇਹਨੂੰ ਸਲੋ ਫਲੇਮ ਦੇ ਉੱਪਰ 15-20 ਮਿੰਟ ਤੱਕ ਆਪਾਂ ਰਝਾ ਲੈਣਾ, ਜਦੋਂ ਤੱਕ ਕਿ ਇਹਦਾ ਟੇਸਟ ਆ ਜਿਹੜਾ ਦੁੱਧ ਦਾ ਖੋਏ ਦੀ ਤਰ੍ਹਾਂ ਨਾ ਆਉਣ ਲੱਗ ਜਾਵੇ, ਉਦੋਂ ਤੱਕ ਆਪਾਂ ਬਾਕੀ ਦੀ ਜਿਹੜੀ ਤਿਆਰੀ ਆ ਉਹ ਕਰ ਲੈਂਦੇ ਆ।
ਤੇ ਇੱਧਰ ਦੁੱਧ ਆ ਜਿਹੜਾ ਦੇਖੋ, ਉਹਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਏ। ਤੇ ਹੁਣ ਆਪਾਂ ਗੈਸ ਦੀ ਫਲੇਮ ਆ ਜਿਹੜੀ, ਇਹਨੂੰ ਘੱਟ ਕਰ ਲਵਾਂਗੇ ਤੇ ਆਪਾਂ ਦੁੱਧ ਨੂੰ ਇਸੇ ਤਰ੍ਹਾਂ ਪਕਾਉਂਦੇ ਰਹਾਂਗੇ, ਦੁੱਧ ਨੂੰ ਇਸੇ ਤਰ੍ਹਾਂ ਹਿਲਾਵਾਂਗੇ। ਤੇ ਹੁਣ ਆਪਾਂ ਗੈਸ ਦੀ ਫਲੇਮ ਆ ਜਿਹੜੀ, ਉਹ ਘੱਟ ਕਰ ਦੇਣੀ ਆ। ਤੇ ਦੁੱਧ ਨੂੰ ਹੁਣ ਆਪਾਂ 10 ਤੋਂ 15 ਮਿੰਟ ਦੇ ਲਈ ਕੜਨ ਲਈ ਰੱਖਾਂਗੇ। ਦੇਖੋ, ਦੁੱਧ ਆ ਜਿਹੜਾ ਆਪਣਾ ਰਿੱਝਣ ਲੱਗ ਗਿਆ ਏ। ਤੇ ਹੁਣ ਜਿਹੜੀਆਂ ਇਹਦੀਆਂ ਸਾਈਡਾਂ ਉੱਪਰ ਦੁੱਧ ਜਿਵੇਂ ਜਿਵੇਂ ਜੰਮੀ ਜਾਊਗਾ, ਉਹ ਆਪਾਂ ਇਹਦੇ ਵਿੱਚ ਰਲਾਈ ਜਾਵਾਂਗੇ, ਤਾਂ ਕਿ ਜਿਹੜਾ ਟੇਸਟ ਇੱਕਦਮ ਖੋਏ ਦੀ ਤਰ੍ਹਾਂ ਆਵੇ ਆਪਣੀ ਖੀਰ ਦੇ ਵਿੱਚੋਂ। ਚੌਲ ਨੇ ਜਿਹੜੇ ਆਪਾਂ ਭਿਉਂ ਕੇ ਰੱਖੇ ਹੋਏ ਨੇ, ਉਹਨਾਂ ਨੂੰ ਹਜੇ 10 ਮਿੰਟ ਆਪਾਂ ਹੋਰ ਭਿਉਂ ਕੇ ਰੱਖਾਂਗੇ। ਉਸ ਤੋਂ ਬਾਅਦ ਆਪਾਂ ਉਹਨਾਂ ਦਾ ਅਗਲਾ ਪ੍ਰੋਸੈਸ ਆ ਜਿਹੜਾ, ਉਹ ਸ਼ੁਰੂ ਕਰਾਂਗੇ।
ਤੇ ਇੱਧਰ 20-25 ਮਿੰਟ ਜਿਹੜੇ ਆਪਣੇ ਚੌਲਾਂ ਨੂੰ ਰੱਖਿਆ ਨੂੰ ਹੋ ਗਏ ਨੇ। ਤੇ ਦੇਖੋ, ਚੌਲ ਨੇ ਜਿਹੜੇ ਆਪਣੇ, ਉਹ ਵੀ ਫੁੱਲ ਗਏ ਆ। ਤੇ ਹੁਣ ਆਪਾਂ ਨੇ ਇਹਨਾਂ ਦਾ ਜਿਹੜਾ ਪਾਣੀ ਆ ਸਾਰਾ, ਉਹ ਨਿਚੋੜ ਦੇਣਾ। ਤੇ ਹੁਣ ਆਪਾਂ ਝਰਨੀ ਦੇ ਵਿੱਚ ਇਹਨਾਂ ਨੂੰ ਕੱਲੇ ਕੱਲੇ ਕਰ ਦਵਾਂਗੇ, ਤਾਂ ਕਿ ਜਿਹੜਾ ਇਹਦਾ ਮੋਇਸਚਰ ਆ ਉਹ ਥੋੜਾ ਜਿਹਾ ਘਟ ਜਾਵੇ ਤੇ ਪਾਣੀ ਆ ਜਿਹੜਾ ਸਾਰਾ ਆਪਣਾ ਨੁੱਚੜ ਜਾਵੇ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਕੱਪ ਦੇ ਵਿੱਚ ਗ੍ਰਾਈਂਡ ਕਰ ਲਵਾਂਗੇ। ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਆਪਾਂ 5 ਬਦਾਮ, 3 ਆਪਾਂ ਕਾਜੂ ਲੈ ਲਾਂਗੇ। ਡਰਾਈ ਫਰੂਟ ਨੇ ਜਿਹੜੇ ਤੁਸੀਂ ਘੱਟ ਵੱਧ ਆਪਣੀ ਹਿਸਾਬ ਨਾਲ ਲੈ ਸਕਦੇ ਹੋ, ਪਰ ਜਿੰਨੀ ਕੁ ਆਪਣੇ ਕੋ ਖੀਰ ਦੀ ਮਾਤਰਾ, ਉਸ ਹਿਸਾਬ ਨਾਲ ਜਿਹੜੀਆਂ ਇੰਨੀਆਂ ਕੁ ਚੀਜ਼ਾਂ ਲਈਆਂ ਆਪਾਂ ਨੇ, ਉਹ ਬਹੁਤ ਨੇ। ਤੇ ਹੁਣ ਆਪਾਂ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਪਾ ਦਾਂਗੇ ਕੱਦੂਕਸ਼ ਕੀਤਾ ਹੋਇਆ। ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਲਵਾਂਗੇ। ਦੇਖੋ, ਆਪਾਂ ਨੇ ਚੌਲ ਨੇ ਜਿਹੜੇ ਗ੍ਰਾਈਂਡ ਕਰ ਲਏ ਨੇ, ਨਾਲ ਹੀ ਆਪਣੇ ਬਦਾਮ ਸੀਗੇ ਜਿਹੜੇ, ਉਹ ਵੀ ਵਿੱਚ ਪੀਸੇ ਗਏ ਨੇ, ਕਾਜੂ ਵੀ ਪੀਸੇ ਗਏ ਨੇ। ਤੇ ਹੁਣ ਆਪਾਂ ਇਸ ਨੂੰ ਦੁੱਧ ਦੇ ਵਿੱਚ ਐਡ ਕਰ ਲਵਾਂਗੇ।
ਦੁੱਧ ਆ ਦੇਖੋ ਜਿਹੜਾ ਆਪਣਾ ਉਹ ਰਿੱਝੀ ਜਾ ਰਿਹਾ ਤੇ ਦੁੱਧ ਦੀ ਜਿਹੜੀ ਮਾਤਰਾ ਉਹ ਪਹਿਲਾਂ ਨਾਲੋਂ ਘਟ ਗਈ ਆ ਤੇ ਦੁੱਧ ਆਪਣਾ ਗਾੜ੍ਹਾ ਹੋਣਾ ਵੀ ਸ਼ੁਰੂ ਹੋ ਗਿਆ ਹੈ। ਤੇ ਦੇਖੋ ਜਿਹੜੀ ਇਹ ਮਲਾਈ ਆ ਖੋਏਦਾਰ, ਇਹਨੂੰ ਆਪਾਂ ਵਿੱਚ ਹੀ ਐਡ ਕਰਾਂਗੇ, ਇਹਨੂੰ ਆਪਾਂ ਬਾਹਰ ਨਹੀਂ ਕੱਢਣਾ ਤੇ ਨਾਲ ਦੀ ਨਾਲ ਆਪਾਂ ਦੁੱਧ ਨੂੰ ਸਾਫ਼ ਕਰਾਂਗੇ। ਤੇ ਹੁਣ ਜਿਹੜਾ ਆਪਣਾ ਇਹ ਮਿਕਸਚਰ ਪੀਸ ਕੇ ਰੱਖਿਆ ਹੋਇਆ, ਇਹਨੂੰ ਵੀ ਆਪਾਂ ਵਿੱਚ ਐਡ ਕਰ ਦਵਾਂਗੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਜਿਹੜੇ ਚੌਲ ਨੇ ਇਹਨਾਂ ਨੂੰ ਹਿਲਾਵਾਂਗੇ ਤੇ ਨਾਲ ਹੀ ਇਹਨਾਂ ਨੂੰ ਆਪਾਂ ਪੱਕਣ ਦੇ ਲਈ ਰੱਖ ਦਾਂਗੇ। ਤੇ ਹੁਣ ਜਿਹੜੀ ਖੀਰ ਆਪਣੀ ਬਹੁਤ ਛੇਤੀ ਬਣ ਕੇ ਤਿਆਰ ਹੋਊਗੀ। ਤੇ ਖੀਰ ਨੂੰ ਆ ਜਿਹੜਾ ਹੁਣ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਰਹਾਂਗੇ ਤਾਂ ਕਿ ਚੌਲ ਨੇ ਜਿਹੜੇ ਆਪਣੇ ਥੱਲੇ ਨਾ ਲੱਗਣ। ਇਸ ਤਰ੍ਹਾਂ ਖੀਰ ਬਣਾਉਣੀ ਬਹੁਤ ਹੀ ਸੌਖੀ ਆ ਤੇ ਨਾਲ ਹੀ ਬਹੁਤ ਛੇਤੀ ਇਹਦੇ ਵਿੱਚ ਚੌਲ ਨੇ ਜਿਹੜੇ ਰਿੱਝ ਜਾਂਦੇ ਨੇ। ਚੌਲਾਂ ਨੂੰ ਜੇਕਰ ਆਪਾਂ ਅੱਧਾ ਘੰਟਾ ਪਹਿਲਾਂ ਵੀ ਭਿਉਂ ਦਿੰਨੇ ਆ ਤਾਂ ਵੀ ਜਿਹੜਾ ਖੀਰ ਦਾ ਟੈਕਸਚਰ ਆ ਉਹ ਵਧੀਆ ਆ ਜਾਂਦਾ। ਤੇ ਆਪਾਂ ਇਸੇ ਤਰ੍ਹਾਂ ਹਿਲਾਵਾਂਗੇ, ਇੱਕਦਮ ਚੰਗੀ ਤਰ੍ਹਾਂ ਗਾੜ੍ਹੀ ਹੋਣ ਤੱਕ ਆਪਾਂ ਇਹਨਾਂ ਨੂੰ ਪਕਾਉਂਦੇ ਰਹਿਣਾ। ਗੈਸ ਦੀ ਫਲੇਮ ਆਪਾਂ ਮੀਡੀਅਮ ਕਰ ਲੈਣੀ ਆ। ਭਾਂਡਾ ਜਿਹੜਾ ਆਪਾਂ ਨੇ ਮੋਟੇ ਤਲੇ ਦਾ ਹੀ ਲੈਣਾ ਤਾਂ ਕਿ ਖੀਰ ਆਪਣੀ ਆ ਜਿਹੜੀ ਥੱਲੇ ਨਾ ਲੱਗੇ। ਤੇ ਦੇਖੋ ਇਸ ਤਰ੍ਹਾਂ ਦਾ ਜਿਹੜਾ ਖੀਰ ਦਾ ਕਲਰ ਆ ਤੇ ਨਾਲ ਹੀ ਇਹਦਾ ਜਿਹੜਾ ਟੈਕਸਚਰ ਆ ਉਹ ਹਜੇ ਗਾੜ੍ਹਾ ਨਹੀਂ ਹੈਗਾ। ਤੇ ਜਦੋਂ ਆਪਣੇ ਚੌਲ ਰਿੱਝ ਜਾਣਗੇ ਉਦੋਂ ਥੋੜ੍ਹੀ ਜਿਹੀ ਇਹਦੀ ਥਿਕਨੈਸ ਆ ਉਹ ਵੱਧ ਜੂਗੀ। ਤੇ ਹੁਣ ਆਪਾਂ ਇਸ ਨੂੰ ਇਸੇ ਤਰ੍ਹਾਂ ਪਕਾਉਂਦੇ ਰਹਾਂਗੇ। ਦੇਖੋ ਖੀਰ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਬਣ ਗਈ ਆ ਤੇ ਖੀਰ ਆਪਣੀ ਗਾੜ੍ਹੀ ਵੀ ਹੋ ਗਈ ਆ ਪਹਿਲਾਂ ਨਾਲੋਂ। ਚੌਲ ਵੀ ਨੇ ਜਿਹੜੇ ਐਨ ਬਿਲਕੁਲ ਚੰਗੀ ਤਰ੍ਹਾਂ ਪੱਕ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ। ਮਿੱਠਾ ਤੁਸੀਂ ਚੀਨੀ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ। ਜਿਵੇਂ ਕਿ ਆਪਣੀ ਖੀਰ ਥੋੜ੍ਹੀ ਹੈ, ਇਸ ਕਰਕੇ ਆਪਾਂ ਮਿੱਠਾ ਹੈ ਜਿਹੜਾ ਘੱਟ ਰੱਖਾਂਗੇ। ਤੇ ਵੈਸੇ ਵੀ ਅਸੀਂ ਮਿੱਠਾ ਹੈ ਜਿਹੜਾ ਥੋੜ੍ਹਾ ਜਿਹਾ ਘੱਟ ਹੀ ਖਾਣਾ ਪਸੰਦ ਕਰਦੇ ਹਾਂ। ਤੇ ਹੁਣ ਆਪਾਂ ਮਿੱਠਾ ਪਾ ਕੇ ਵੀ ਇਸ ਨੂੰ ਇੱਕ ਉਬਾਲੀ ਆਉਣ ਤੱਕ ਰਿਝਾ ਲਵਾਂਗੇ। ਤੇ ਦੇਖੋ ਤੁਸੀਂ ਖੀਰ ਦਾ ਆਪਣੀ ਦਾ ਟੈਕਸਚਰ ਆ ਜਿਹੜਾ ਕਿੰਨਾ ਵਧੀਆ ਗਾੜ੍ਹਾ। ਤੇ ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਡਰਾਈ ਫਰੂਟ ਨੇ ਜਿਹੜੇ ਉਹ ਵੀ ਪਾ ਲਵਾਂਗੇ। ਆਪਾਂ ਨੇ ਥੋੜ੍ਹੇ ਡਰਾਈ ਫਰੂਟ ਕੱਟ ਕੇ ਰੱਖੇ ਹੋਏ ਸੀਗੇ। ਤੇ ਆਪਾਂ ਨੇ ਉਹ ਵੀ ਪਾ ਲਏ ਨੇ।
ਮਿੱਠਾ ਜਿਹੜਾ ਆਪਣਾ ਚੰਗੀ ਤਰ੍ਹਾਂ ਦੇਖੋ, ਤੁਸੀਂ ਦੇਖ ਸਕਦੇ ਹੋ, ਰਿੱਝ ਗਿਆ ਹੈ। ਤੇ ਖੀਰ ਜਿਵੇਂ ਕਿ ਥੋੜੀ ਆਪਾਂ ਨੇ ਨਾਲ ਦੀ ਨਾਲ ਇਹ ਤਿੰਨ ਚਾਰ ਕੌਲੀਆਂ ਦੇ ਵਿੱਚ ਆ ਜਿਹੜੀ ਆ ਜਾਣੀ ਆ, ਤੇ ਨਾਲ ਦੀ ਨਾਲ ਹੀ ਆਪਾਂ ਨੇ ਇਹ ਖਾ ਕੇ ਖਤਮ ਕਰ ਲੈਣੀ ਆ, ਇਸ ਨੂੰ ਰੱਖਣਾ ਨਹੀਂ ਹੈਗਾ। ਦੇਖੋ, ਇੱਕਦਮ ਖੋਏ ਦੀ ਤਰ੍ਹਾਂ ਖੀਰ ਆਪਣੀ ਰਿੱਝ ਰਹੀ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਜਾਵੇ। ਨਾਲ ਹੀ ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੀ ਰੈਸਪੀ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਕਮੈਂਟ ਕਰਕੇ ਦੱਸਿਓ ਕਿ ਮੇਰੀ ਰੈਸਪੀ ਆ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ। ਇਸੇ ਤਰ੍ਹਾਂ ਆਪਾਂ ਹੋਰ ਨਵੀਆਂ-ਨਵੀਆਂ ਰੈਸਪੀਆਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।